ਨਾਬਾ ਪੁਲਿਸ ਵੱਲੋਂ ਪੈਟਰੋਲੀਆ ਮੈਂ ਐਸੋਸੀਏਸ਼ਨ ਦੀ ਸ਼ਿਕਾਇਤ ਤੇ ਨਕਲੀ ਡੀਜ਼ਲ ਦਾ ਕੈਂਟਰ ਕੀਤਾ ਕਾਬੂ 12000 ਲੀਟਰ ਨਕਲੀ ਡੀਜ਼ਲ ਬਰਾਮਦ ਕਰਕੇ ਇੱਕ ਵੱਡੇ ਗ੍ਰੋਹ ਦਾ ਕੀਤਾ ਪਰਦਾ ਫਾਸ਼ ਪੁਲਿਸ ਵੱਲੋਂ ਕੈਂਟਰ ਨੂੰ ਆਪਣੇ ਕਾਬੂ ਵਿੱਚ ਲੈ ਕੇ ਦੋ ਵਿਅਕਤੀਆਂ ਨੂੰ ਮੁਕਤ aí ਕੀਤਾ ਗ੍ਰਿਫਤਾਰਾ ਤੇ ਦੋ આરોપી ਪੁਲਿਸ ਦੀ ਗ੍ਰਿਫਤ ਵਿੱਚੋਂ ਹਨ ਬਾਹਰ ਗ੍ਰੋਬਲੋਂ ਨਕਲੀ ਡੀਜ਼ਲ ਨੂੰ ਮਾਰਕੀਟਰ ਰੇਟ ਤੋਂ 78 ਰੁਪਏ ਤੋਂ ਲੈ ਕੇ 10 ਰੁਪਏ ਤੱਕ ਸਸਤੇ ਭਾਅ ਤੇ ਵੇਚ ਕੇ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਦਾ ਲਗਾਇਆ ਜਾ ਰਿਹਾ ਸੀ ਚੋਨਾ ਪੁਲਿਸ ਨੇ 4 આરોપીਆਂ ਖਿਲਾਫ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਸुरू ਨਾਬਾਅ ਵਿਖੇ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੇ ਨਕਲੀ ਡੀਜ਼ਲ ਦੇ ਧੰਦੇ ਦਾ ਪਰਦਾ ਫਾਸ ਹੋਇਆ ਹੈ ਨਾਬਾਅ ਵਿਖੇ ਹੀ ਇਹਨਾਂ આરોપીਆਂ ਵੱਲੋਂ ਡੀਜ਼ਲ ਦਾ ਡੰਪ ਬਣਾਇਆ ਗਿਆ ਸੀ ਅਤੇ ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਸੇਫਟੀ ਨਹੀਂ ਸੀ ਜੇਕਰ ਅੱਗ ਲੱਗਣ ਵਰਗੀ ਕੋਈ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਤਾਂ ਕਰੀਬ ਅੱਧੇ ਸ਼ਹਿਰ ਨਾਬਾ ਨੂੰ ਆਪਣੀ ਚਪੇਟ ਵਿੱਚ ਲੈ ਲੈਂਦੀ ਕਿਉਂਕਿ ਜਿੱਥੇ ਡੰਪ ਬਣਾਇਆ ਗਿਆ ਸੀ ਉੱਥੇ ਕਿਸੇ ਵੀ ਤਰ੍ਹਾਂ ਦਾ ਅੱਗ ਬਜਾਊ ਜੰਤਰ ਹੀ ਨਹੀਂ ਸੀ ਅਤੇ ਇਹ ਬਿਲਕੁਲ ਅਣਅਧਿਕਾਰਕ ਤੌਰ ਤੇ ਡੀਜ਼ਲ ਦਾ ਗੋਰਖਤੰਦਾ ਚਲਾਇਆ ਜਾ ਰਿਹਾ ਸੀ ਇਸ ਦੀ ਪਿੰਕ ਜਦੋਂ ਪਟ્રોલ ਐਸੋਸੀਏਸ਼ਨ ਨੂੰ ਪਹੁੰਚੀ ਤਾਂ ਮੌਕੇ ਤੇ ਡੀਐਸਪੀ ਨਾਬਾ ਮਨਦੀਪ ਕੌਰ ਨੂੰ ਸੂਚਿਤ ਕੀਤਾ ਗਿਆ ਅਤੇ ਮਨਦੀਪ ਕੌਰ ਡੀਐਸਪੀ ਨਾਬਾ ਵੱਲੋਂ ਖੁਦ ਜਾ ਕੇ ਬੀਤੀ ਰਾਤ ਕੈਂਟਰ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਉਸ ਵਿੱਚੋਂ 12000 ਲੀਟਰ ਨਕਲੀ ਡੀਜ਼ਲ ਜ਼ਬਤ ਕਰ ਲਿਆ ਗਿਆ ਅਤੇ ਦੋ ਆਰੋਪੀਆਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਨਕਲੀ ਡੀਜ਼ਲ ਦੀ ਕਾਲਾ ਵਜਾਰੀ ਨੂੰ ਲੈ ਕੇ ਵੱਡੇ ਪੱਧਰ ਤੇ ਏਕੋਰਖਤੰਦਾ ਕੀਤਾ ਜਾ ਰਿਹਾ ਸੀ ਇਸ ਸਬੰਧੀ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਨਾਬਾ ਤੋਂ ਪੱਤਰਕਾਰ ਗੁਰਮukh ਸਿੰਘ ਭੋਜ ਮਾਜਰੀ ਦੀ ਵਿਸ਼ੇਸ਼ ਰਿਪੋਰਟ ਜੀ ਸਾਨੂੰ कुछ पता लगे कुछ पिछले समय दे दे डीजल दो सवा दो रुपए निकल सजे को सत्त अठ रुपए दस रुपए सस्ता बेच रहा है कमीश या तो चोरी का माल है कोई भी वो डीजल नहीं है लेकिन यह डीजल कहके मार्केटिंग कर रहे थे ਵੱਡੇ ਵੱਡੇ ਟੈਂਕਰਾਂ ਲਿਆ ਭਰ ਕੇ ਤੇ ਕਈ ਨਗਰ ਦੇ ਪੱਟੀਆਂ ਦੇ ਪਾ ਗਏ ਸਮੇਤ ਆ ਗਏ। ਸਾਨੂੰ ਕਿੱਥੇ ਪੁਲਿਸ ਵਾਲਿਆਂ ਨੇ ਇੱਥੇ ਰੋਟੀ ਦੇ ਪੁੰਨ ਦੇ ਮੇਰੇ ਆਪ ਤੋਂ ਇਹਨਾਂ ਤੋਂ ਰਿਫਰੈਕਟ ਕੀਤਾ ਤੇ ਇਹਨਾਂ ਦਾ ਡਰਾਈਵਰ ਕਨੈਕਟਰ ਜਿਹੜੇ ਮਾਲਕ ਦਾ ਉਹਨਾਂ ਨੇ ਰਿਫਰੈਕਟ ਕੀਤਾ। ਇਹਨੇ ਟਾਈਮ ਤੋਂ ਕੰਮ ਕਰਦੇ ਕਿੰਨੇ ਬੰਦੇ ਸੀ ਜੀ ਸਰ ਸਾਨੂੰ ਮੇਰੇ ਪਹਿਲੇ ਸਾਡੀ ਨੋਟਿਸ ਜੀ ਦੋ ਤਿੰਨ ਮਹੀਨੇ ਪਹਿਲਾਂ ਆਇਆ। ਤੇ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ ਕੋਈ ਮਤਲਬ ਕੱਲੇ ਬੰਦੇ ਦਾ ਕੰਮ ਨਹੀਂ। ਕੱਲੇ ਬੰਦੇ ਦਾ ਕੰਮ ਨਹੀਂ ਹੈ ਕੋਈ ਗਰੁੱਪ ਹੈ। ਔਰ ਹੁਣ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਇਹ ਕੀ ਚੀਜ਼ ਆ ਦਿੱਕਤਾ ਵੀ ਦੇਖੋ ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਜਿਹੜੀ ਗਲਨਸ਼ੀਲ ਹੈ ਉਹ ਇਸ ਤਰ੍ਹਾਂ ਪੁੱਲੀ ਰੇਕ ਦੀ ਸਰਦਾ ਨਾ ਉਹ ਪਾਸ ਕਰਦਾ ਹੁਣ ਪੱਠੇ ਤੇ ਕੋਈ ਇਨਸੀਡੈਂਟ ਹੋ ਜੇ ਰਿਹਾ ਨਾ ਪੱਠੇ ਤੇ ਲੇਬਰ ਵੀ ਰਹਿੰਦੀ ਹੈ ਨਾਲ ਉੱਤੇ ਬੰਦਰ ਚੱਲ ਰਹੇ ਨੇ ਤੁਹਾਨੂੰ ਕੋਈ ਨਹੀਂ ਲੇਬਰ ਦਾ ਨੁਕਸਾਨ ਹੁੰਦਾ ਹੈ ਅਗਲ ਅਕਸਰ ਉਹ ਐਕਸਪਲੋਸਿਵ ਵੈਕਟਰ ਲੱਗਦਾ ਹੈ બીજી ਗੱਲ ਅਸੀਂ ਜਾਣੀ ਆ ਜੀ ਇਹ ਐਸੈਂਸ਼ੀਅਲ ਕਮੋਡਿਟੀ ਜਿਹੜਾ ਡੀਜ਼ਲ ਬਤੋਲ ਬਨੋਰ ਕੰਪਨੀ ਅਸੀਂ ਰੂਲ ਐਂਡ ਰੈਗੂਲੇਸ਼ਨ ਫੂਡ ਸਪਲਾਈ ਦੇ ਐਨਓਸੀਆਂ ਦੇ ਤਾਪਾਂ ਪਾਪਾ

ਈਵਨ ਚੰਡੀਗੜ੍ਹ ਤੋਂ ਡੀਜ਼ਲ ਵੀ ਸਮਗਲ ਹੋ ਕੇ ਜਾ ਰਿਹਾ ਚੰਡੀਗੜ੍ਹ ਚਾਰ-ਪੰਜ ਰੁਪਏ ਪ੍ਰਤੀ ਲੀਟਰ ਸਸਤਾ ਹੈ ਜੀ ਜੂਟੀ ਜਿਹਾ ਪੈ ਜਾਂਦਾ ਆ ਕੇ ਪੰਜਾਬ ਦੇ ਅੰਦਰ ਉੱਤਰ ਉੱਤਰ ਵੀਕ ਜਾਂਦਾ ਸਾਡੀ ਪੈਟਰੋਲੀਅਮ ਡਿਲੀਵਰੇਸ਼ਨ ਨਾ ਆਦਾ ਤੇ ਪਟਿਆਲਾ ਅਗਰ ਸਾਡੇ ਹਲਕੇ ਜਿਹੇ ਕੋਈ ਕੰਮ ਕਰੂਗਾ ਤਾਂ ਅਸੀਂ ਟੈਕਸ਼ਨ ਲਗਾਉਂਦੇ ਤੁਹਾਡੇ ਬਿਜ਼ਨਸ ਤੇ ਕੀ ਫੈਕਟ ਪੈ ਰਿਹਾ ਸਾਡੇ ਬਿਜ਼ਨਸ ਤੇ ਇਸ ਤਰ੍ਹਾਂ ਜੀ ਕੱਲ ਨੂੰ ਕਿਸੇ ਨੇ ਇਹ ਨਾ ਤਾਂ ਚੇਕ ਪਵਾਇਆ ਉਹ ਸਾਡੇ ਤੋਂ ਵੀ ਗੱਡੀਆਂ ਤੇਰ ਪਵਾ ਕੇ ਆਇਆ ਪਾਸਾ ਹੋ ਗਈ ਤੇ ਉਹ ਕੱਲ ਨੂੰ ਨਕਸਪੈਜ ਆ ਉਹ ਨਾ ਕਿ ਤੁਹਾਡੇ ਕੋਲ ਤੇਲ ਪਵਾਉਣ ਆਇਆ ਹੈਨਾ ਇਹ ਤਾਂ ਦੋ ਵਾਰੀ ਵੀ ਤੁਹਾਡੇ ਇੰਜਨ ਤੇ ਫਿਰਦਾ ਹੈ ਜੀ ਇਹ ਮਿੱਟਰ ਸੱਤਾਂ ਨਸਟਾ ਕਰਦਾ ਕਿੰਨੇ ਜੀ ਲੀਟਰ ਫਿਰਵਾਦੇ ਪੂਰੀ ਗੱਡੀ ਹੈ ਜੀ ਮੇਰੇ 12 14000 ਲੀਟਰ ਅੱਛਾ ਸਭ ਤੋਂ ਲੇਟੇ ਦੀ ਕੋਈ ਗੱਲ ਨਹੀਂ ਜੀ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ ਤਫਸੀਲ ਕਰ ਰਹੇ ਸੀਗਾ ਅਪਲਾਈ ਕਰਦੇ ਸੀ ਕਿ ਕਿ 90 ਦੇ ਤੱਕ ਜੀ ਕਈ ਹਲਕੇ ਪਿੰਡਾਂ ਚ ਸਾਨੂੰ ਇਹ ਪਤਾ ਲੱਗਿਆ ਸਮਾਨੇ ਸਮੋਣੀ ਕੰਨੀ ਦੀ ਬਾਤ ਆਏ ਨਹੀਂ ਵੀ ਮਲੇ ਪਟਿਆਲੇ ਚ ਕਾਫੀ ਕੁਝ ਕੀਤਾ ਹਲਵਾ ਜੀ ਸਾਨੂੰ ਇਹ ਪਤਾ ਲੱਗਿਆ ਮਾਰਕੀਟਿੰਗ ਕਰਕੇ ਨਾ ਕਿ ਬੋਤਲ ਚ ਸੈਂਪਲ ਲੈ ਕੇ 90 ਹਲਵਾਈਆਂ ਦੇ ਪਟਿਆਰੇਆਂ ਦੇ ਕਮੈਨਾਂ ਆਰਿਆਂ ਦੇ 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 ਤੋ ਇਹ ਤੁਹਾਨੂੰ ਦੇਵਾਂਗੇ 7 ਰੁਪਏ ਸਸਤਾ ਦੇਵਾਂਗੇ ਤੁਹਾਨੂੰ ਘਰੇ ਬਚਾਵਾਂਗੇ ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ ਪਰ ਮੇਰੇ ਕਹੇ ਜੋ ਫੋਰਲ ਇਨਕੁਆਰੀ ਹੋਵੇ ਤਾਂ ਬਹੁਤ ਵੱਡਾ ਜ਼ਰੂਰ ਹੈ ਵੀ ਮੇਰੇ ਕੋਲ ਪੰਜਾਬ ਲੈਵਲ ਤੇ ਕੰਮ ਚੱਲਦਾ ਹੈ ਇੱਥੇ ਪੰਜਾਬ ਤੇ ਚੱਲਦਾ ਹੁਣ ਜਦੋਂ ਉੱਥੇ ਚੱਲ ਰਿਹਾ ਹੈ ਸਾਰੇ ਪੰਜਾਬ ਚੱਲ ਰਿਹਾ ਹੋਊਗਾ ਕੀ ਲੱਗਦਾ ਮਿਨੀ ਕੁਕਸਨ ਵਾਲਾ ਸੀ ਕੀ ਹੋਵੇ ਦੇਖੋ ਜੀ ਹੁਣ ਗਵਰਨਮੈਂਟ ਨੂੰ ਤਾਂ ਐਕਸ਼ਨ ਲੈਣਗੇ ਹੈ ਨਾ ਕਿ ਇਨਕੁਆਰੀ ਕਰਨਗੇ ਤਾਂ ਪਤਾ ਲੱਗ ਜਾਵੇ ਦੇਖੋ ਜੀ ਕੱਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲੀ ਸੀ ਜਿਹੜੇ ਪੰਪ ਵਾਲਿਆਂ ਦੇ ਨੇੜੇ-ਤੇੜੇ ਭੱਠੇ ਨੇ ਜੀ ਕਮਾਈਨਾਂ ਵਾਲੇ ਉਹਨਾਂ ਤੇ ਇਹ ਪਾ ਰਹੇ ਸੀਗੇ 7-8 ਰੁਪਏ ਸਸਤਾ ਫਿਰ ਸਾਡੇ ਪ੍ਰਸ਼ਾਸਨ ਚ ਨੇਜਿਆ ਜੀ ਸਾਡੇ ਜੀਵਨ ਜੀ ਬਿੱਟੂ ਜੀ ਅਸੀਂ ਸਾਰੇ ਰਲ ਕੇ ਕੱਲ ਡੀਐਸਪੀ ਮੈਡਮ ਨੂੰ ਜਾ ਕੇ ਬੇਨਤੀ ਕੀਤੀ ਵੀ ਆਹ ਆਪਣੇ ਇਲਾਕੇ ਚ ਹੋ ਰਿਆ ਉਹਨਾਂ ਨੇ ਤੁਰੰਤ ਮੈਡਮ ਨੇ ਐਕਸ਼ਨ ਲੈਂਦਾ ਸਿੱਟਾ ਸਰ ਜੂਪੀ ਲਈ ਚੌਂਕੀ ਇੰਚਾਰਜ ਦੀ ਡਿਊਟੀ ਲਈ ਸਾਡੇ ਲੀਡਰ ਜਿਹੜੇ ਸੁਖੀ ਜੀਵਨ ਜੀ ਨੇ ਉਹਨਾਂ ਨੇ ਮਿਹਨਤ ਦਾ ਸਦਕਾ ਕੱਲ ਬੜੀ ਸਟਰਗਲ ਕਰਕੇ ਇਹਨਾਂ ਨੇ ਇਹ ਇਹ ਜਿਹੜਾ ਮਾਲਦਕ ਵਰਕ ਕੀਤਾ ਤੁਹੇ ਦੇ ਕੋਈ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗਪਿੰਨ ਹੈ ਉਹ ਵੀ ਪੰਜਾਬ ਲੈਵਲ ਦੀ ਸਪਲਾਈ ਕਰਦੇ ਨੇ ਇਹਦੇ 'ਚ ਬੈਠ ਵੀ ਚੋਰੀ ਹੁੰਦਾ ਤੇ ਐਕਸਪਲੋਡਰ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ ਮੰਨ ਲਓ ਸਾਰੇ ਪੰਪਾਂ 'ਤੇ ਖੜੇ ਆ ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਕਹਿੰਦਾ ਜਿੱਥੇ ਸਾਨੂੰ 8 ਰੁਪਏ ਸਸਤਾ ਮਿਲਦਾ ਸੀ ਥੋੜੇ ਕੋਲ ਕਿਉਂ ਲਵਾਗੇ ਤੇ ਫਿਰ ਇਹਨੂੰ ਸਾਰੇ ਪੰਪਾਂ 'ਤੇ ਇਹ 90 'ਤੇ ਇਫੈਕਟ ਹੋ ਰਿਹਾ ਸੀ ਫਿਰ ਪੁਲਿਸ ਦੀ ਮਿਹਨਤ ਦਾ ਸਦਕਾ ਕੱਲ ਇਹਨਾਂ ਨੇ ਫੜ ਲਈ ਸਾਡੇ ਮੈਡਮ ਨੇ ਬੜੀ ਸਟਰਗਲ ਕੀਤੀ ਰਾਤ ਬੈਠੇ ਰਹੇ ਇੱਥੇ ਕਾਫੀ ਕਿਰਾਸੀ ਦੇ ਸਾਰੇ ਪੰਪਾਂ ਨੇ ਇੱਥੇ ਹੀ ਰਹੇ ਰਾਤ ਦੇਰ ਕੋ ਫੜ ਕੇ ਇਹਨਾਂ ਨੇ ਹਲੇ ਅਗੋਂ ਤੱਕ ਸ਼ਿਆਰੀ ਹੈ ਜੀ 80 ਦਾ 90 ਸੂਚਨਾ ਦਿੱਤੀ ਹੈ ਸਾਰੇ ਪੰਪਾਂ ਨੇ ਰਲ ਕੇ ਮੈਡਮ ਨੂੰ ਪੁਲਿਸ ਨੂੰ ਦਿੱਤੀ ਹੈ ਵੀ ਇਹ ਜਿਹੜਾ ਹੋ ਰਿਹਾ ਇਨਲੀਗਲ ਹੋ ਰਿਹਾ ਨਜਾਇਜ਼ ਬਗੈਰ પેટ્રોલ ਪੰਪ ਦੇ ਲਾਇਸੈਂਸ ਤੋਂ ਇਹ ਕਮਾਈ ਨਾਲਿਆਂ ਨੂੰ ਪੱਠੇ ਵਾਲਿਆਂ ਦੇ ਸਾਰੇ ਅੰਪਾਰੇ ਪੱਠੇ ਵਾਲਿਆਂ ਨੇ ਸਸਤਾ ਲਿੱਤੇ ਜਿੱਥੇ 8 ਰੁਪਏ ਪੰਪ ਨਾਲੋਂ ਫਰਕ ਹੈ ਤਾਂ ਪੱਠੇ ਵਾਲੇ ਆਪ ਹੀ ਲੈਣ ਦੇ ਦੋਦੋ ਬੱਚਿਆਂ ਨੇ ਮਿਹਨਤ ਸਾਧ ਕੇ ਇਹ ਬਹੁਤ ਐਫਰਟਸ ਕਰਕੇ ਫੜੇ ਗਏ ਸਾਡੇ ਪ੍ਰਧਾਨ ਸਾਹਿਬ ਜਨੇਜਾ ਜੀ ਜੀਵਨ ਜੀ ਖੰਨਾ ਸਾਹਿਬ ਸਾਰਿਆਂ ਨੇ ਬੜੀ ਮਿਹਨਤ ਕੀਤੀ ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਫੈਟ ਹੋ ਰਿਹਾ ਹੈ ਇਹ ਸ਼ਰਿਆਮ ਭੱਟੀਆਂ ਤੇ ਸ਼ਰਿਆਮ ਕੰਬਾਈਨਾਂ ਵਾਲਿਆਂ ਨੇ ਸ਼ਰਿਆਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ ਔਰ 0.8 ਰੁਪਏ ਲੀਟਰ ਇਹ ਸਸਤਾ ਮਿਲੂਗਾ ਉਹਨੇ ਸਾਡੇ ਕੋਲ ਕੀ ਕਰ ਰੌਣਾ ਬਾਕੀ ਇਹ ਨਕਲ ਹੀ ਆ ਬਾਕੀ ਦਾ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲ ਹੈ ਬਹੁਤ ਵੱਡਾ ਅਸੀਂ ਅਸੀਂ ਤਾਂ ਇਹ ਜੱਜ ਕਰ ਰਹੇ ਆ ਸਾਡੀ ਜੂਨੀਅਰ ਨੇ ਜੱਜ ਕਰ ਰਹੀ ਹੈ ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰਿਆਂ ਪੂਰਾ 13-15000 ਦਾ ਲੀਟਰ ਦਾ ਟੈਂਕ ਬੋਕ ਕਿਤੇ ਬਰਾਮਦ ਹੋਇਆ ਔਰ ਮੈਡਮ ਨੇ ਜਿਹੜੇ ਡੀਐਸਪੀ ਮੈਡਮ ਨੇ ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਨੇਰੀ ਦੇਖੀ ਰਾਤ ਨੂੰ ਵੀ ਉਹਨਾਂ ਨੇ 2 ਵਜੇ ਤੱਕ ਸਾਡਾ ਪੂਰਾ ਸਾਥ ਜੂਨੀਅਨ ਦਾ ਦਿੱਤਾ ਔਰ ਫੜ ਕੇ ਪਰਚਾ ਦਵਾਇਆ ਔਰ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਇਹਦੀ ਇਨਕੁਆਰੀ ਪੂਰੀ ਹੋਣੀ ਚਾਹੀਦੀ ਆ ਕੋਈ ਕਮੀ ਨਾ ਰਹੇ ਔਰ ਜਿਹੜਾ ਸਾਡਾ ਰੋਜ਼ਗਾਰ ਕਿਸੇ ਦਾ ਵੀ ਹੋਵੇ ਦੇਖੋ ਜਿਹੜਾ ਡੀਜ਼ਲ ਇਹ ਨਕਲੀ ਪਾ ਦਨਗੇ ਉਹ ਕਾਨੂੰਨ ਸੀਜ਼ ਹੁੰਦੀ ਆ ਉਹ ਸਾਡੇ ਕੋਲੋਂ ਵੀ ਪਵਾਊਗਾ ਕਾਨੂੰਨ ਸਾਡੇ ਨਾਲ ਤਾਂ ਲੜਾਈ ਹੋਣੀ ਐ ਨਾ ਵੀ ਤੁਸੀਂ ਡੀਜ਼ਲ ਦੇਤਾ ਗਲਤ ਇਸ ਕਰਕੇ ਮੈਂ ਤਾਂ ਇਹ ਮੰਗ ਕਰਦੀ ਆ ਸਾਰੀ ਯੂਨੀਅਨ ਮੁੱਖ ਮੰਤਰੀ ਸਾਹਿਬ ਤੋਂ ਵੀ ਸਾਰੇ ਪ੍ਰਸ਼ਾਸਨ ਤੋਂ ਵੀ ਪੁਲਿਸ ਅਫਸਰਾਂ ਤੋਂ ਵੀ ਵੀ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਹਿਕੀਕਾਤ ਕਰਕੇ ਥੁੱਧ ਦਾ ਦੁੱਧ ਪਾਣੀ ਦਾ ਪਾਣੀ ਪੀਤਾ ਜਾਵੇ ਜੀਵਨ ਪ੍ਰਕਾਸ਼ ਪੁੱਤਰ ਬਲੈਦੀ ਰਾਮ ਬੱਚੀ ਪਿਹਿਹਾਰ ਨਾ ਬਣੇ ਉਹ ਇਸ ਦੇ ਨਾਲ ਚਗੇ ਅਮਰਜੀਤ ਸਿੰਘ ਇਹ ਪਟਰੋਲ ਪੰਪ ਦੇ ਮਾਲਕ ਨੇ ਸਾਰੇ ਐਸੋਸੀਏਸ਼ਨ ਦੇ ਬੱਧ ਗਏ ਨੇ ਮਾਲਕ ਨੂੰ ਇੱਕ ਸਾਨੂੰ ਤਲਾਹ ਦਿੱਤੀ ਸੀ ਜੀ ਆਪਣਾ ਬਿਆਨ ਦਿੱਤਾ ਕਿ ਜਿਹੜੇ ਹੈਗੇ ਆ ਉਥੇ ਦਾ ਹਰਦੀਪ ਸਿੰਘ ਹੈਰਾ ਪਿੰਡ ਲਾਹੌਰਾਂ ਦਾ ਨਿਰਮਲਜੀਤ ਸਿੰਘ ਚੌਧਰੀ ਮਜਰੂਰ ਹੈ ਇਹ ਸਾਰੇ ਨਾਂ ਬਾਰੋਂ ਤੇਲ ਲਿਆ ਕੇ ਸਸਤੇ ਰੇਟਾਂ ਤੇ ਪੱਠੇ ਦੇ ਪੱਠਿਆਂ ਦੀ ਸਪਲਾਈ ਕਰਦੇ ਤੇ ਤੇਲ ਵੀ ਹੋ ਦੁੱਜਾ ਕਹਿੰਦੇ ਵਧੀਆ ਨਹੀਂ ਚੱਲਦਾ ਗੁਰਸਾਹਿਬ ਨਾਲੋਂ ਦਾਦੇ ਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਗੱਡੀ ਨੰਬਰ ਆਹ ਜਿਹੜੇ ਅੱਗੇ ਇਹ ਦੇ ਵਿੱਚ ਪੀ 10 ਜੀ ਡੀ ਜਿਹੜੀ ਨਮੇਤਰਨ ਦੇ ਵਿੱਚ ਡੀਜ਼ਲ ਲੈ ਕੇ ਲੋਡ ਕਰਕੇ ਲੈ ਕੇ ਆਏ ਨਾ ਇਹ ਫਿਰ ਆਪੋ ਜਿਵਾਲੀ ਰੋਡ ਜੋੜੇ ਜੋੜੇ ਕੋਲ আর ਇੰਸਾਈਡ ਤੇ ਉਹ ਸਿੱਪਟੇ ਦੇ ਕੋਲੇ ਲੈ ਕੇ ਗੱਡੀ ਉਹ ਫਰੇ ਇਨਾਂ ਦੇ ਬੰਦੇ ਉਹ ਸੀਗੇ ਬੰਦੇ ਜਸਵੀਰ ਸਿੰਘ ਪੁੱਤਰ ਮਕੰਦ ਸੀਗਾ ਵਾਸੀ ਪਿੰਡ ਅਚਲਦਾ ਹੈਗਾ ਇਹ ਡਰਾਈਵਰ ਸੀਗਾ ਜੀ ਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਰਾਮ ਪੁੱਤਰ ਜੀਤਾਰਾਮ ਵਾਸੀ ਪਿੰਡ ਢੀਂਬਰ ਉਹ ਪੌਣੀ ਗੜ ਖੰਡੀ ਤੋਂ ਇਹ ਦੋਨੋਂ ਬੰਦੇ ਇੱਥੇ ਗੱਡੀ ਲੈ ਕੇ ਖੜੇ ਸੀਗੇ ਕਿਸੇ ਨੂੰ ਦੇਣ ਦੀ ਤਾਕੀ ਉਹ ਅਸੀਂ ਰਾਉਂਡ ਅਪ ਕਰਾ ਕਿੰਨੇ ਬੰਦੇ ਨੇ ਜਿਹੜੇ ਕੋਲ ਮੌਜੂ ਨੇ ਕਿੰਨੇ 10 ਬੰਦੇ ਪਰ ਉਹ ਆਪਸ ਵਿੱਚ ਬਿਲਕੁਲ ਸਾਰ ਚਾਰ ਬੰਦਿਆਂ ਦੇ ਕੇਸ ਰਜਿਸਟਰ ਕੀਤਾ ਸੀ ਪਾਸਾ ਦਾ ਕਿੰਨੇ ਬੰਦੇ ਪੜਿਆ ਗਏ ਇਹ ਬਰਦਰ ਫੁੱਲ ਭਰਿਆ ਹੋਇਆ ਜਿਹੜਾ ਕੈਂਪਰ ਹੈ ਉਹ ਬਲਾਇਆ ਨੀਰ ਮੇਂ ਤਬਾਕੀ ਅਸੀਂ ਜਿਹੜਾ 6 ਲੱਖ ਅਸਰ ਹੁੰਦਾ ਉਹ ਸਾਨੂੰ ਰਿਪੋਰਟ ਦੇ ਇਹਦੇ ਦੱਸਣ ਮੁਤਾਬਕ ਇਹੀ ਪਿੰਡ ਬਾਲੀਆਂ ਕੋਈ ਹੈਗਾ ਜੀ ਇਹਨਾਂ ਦਾ ਫੋਟੋ ਬਣਿਆ ਹੋਇਆ ਹੈ ਸੋਰੀ ਡਿਸਟ੍ਰਿਕਟ ਦੇ ਵਿੱਚੋਂ ਉਥੋਂ ਲੋਡ ਕਰਕੇ ਲੈ ਗਿਆ ਸੀ ਅਸੀਂ ਆਟੋਗੱਡ ਇਹ ਇਨਵੈਸਟੀਗੇਸ਼ਨ ਦੇ ਗ੍ਰਾਮ ਹੁਣ ਸੇ ਜਾਮਾ ਦੀ ਜੋ ਵੀ ਹੋ ਗਈ ਕੋਈ ਰਿਪੋਰਟ ਨਹੀਂ ਆ ਬਿੱਲ ਨਹੀਂ ਆ ਕੋਈ ਨਹੀਂ ਕੋਈ ਇਹਨਾਂ ਨੇ ਬਿਲਕੁਲ ਸਾਨੂੰ ਕੋਈ ਪਰਮਤ ਕੁਝ ਨਹੀਂ ਕੀਤਾ ਤੋਕ ਤੇ ਜਸਵੀਰ ਸਿੰਘ ਤੇ ਬਤੀ ਜਿਹੜਾ ਜਿਹੜੀ ਜੋ ਦੂਰ ਦਾ ਜਿਹੜਾ ਉਹ ਤਾਂ ਹਲੇ ਭੱਜ ਗਈ